लोकसभा चुनाव के लिए विभिन्न पार्टियों ने अपने उम्मीदवारों की घोषणा कर दी है। इसी के चलते लोकसभा हलका संगरूर से सुखपाल सिंह खैरा को अपना उम्मीदवार घोषित किया गया है। पंजाब यूथ कांग्रेस पार्टी के महासचिव शुभम शर्मा शोभी ने एक बैठक के दौरान एक बैठक के दौरान संगरूर से उम्मीदवार सुखपाल सिंह खैरा के साथ लोगों का लोक मिलनी प्रोग्राम रखा गया और शुभम शर्मा की तरफ से एक विशाल रैली भी की गई। शुभम शर्मा शुभी की तरफ से विशाल चुनाव रैली को संबोधित करते हुए अपने भाषण में संगरूर लोकसभा उम्मीदवार सुखपाल सिंह खैरा के हक में वोट डालने को कहा। उन्होंने कांग्रेस के साबका विधायक दलवीर सिंह गोल्डी, जिसने अभी अभी कांग्रेस पार्टी को छोड़कर आम आदमी पार्टी ज्वाइन की है, आड़े हाथों लेते हुए संबोधन किया कि जिस कांग्रेस पार्टी ने दलवीर गोल्डी को एम एल ए बनाया, अब वह टिकट ना मिलने पर पार्टी छोड़ दी है और कांग्रेस पार्टी से गद्दारी की है। उन्होंने विपक्ष पर भी जमकर हमला बोला। इस मौके पर कांग्रेस उम्मीदवार सुखपाल सिंह खैरा ने मीडिया से बात करते हुए कहा, कांग्रेस पार्टी बड़ी बढ़त के साथ जीतेगी।
ਸ਼ੁਭਮ ਸ਼ਰਮਾ ਨੇ ਧੂਰੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਹੈ।
ਹਾਂ, ਅੱਜ ਨਾ ਮੈਂ ਪਿੰਡਾਂ 'ਚ ਵੀ ਗਿਆ ਵਾਂ, ਧੂਰੀ ਸਮੇਤ ਗੋਲਡੀ ਦੇ ਘਰ ਪਿੰਡ ਪੁੰਨੇਵਾਲ ਪਿੰਡ 'ਚ ਵੀ ਗਿਆ ਸੀਗਾ ਔਰ ਉਸ ਤੋਂ ਬਾਅਦ ਅੱਜ ਜਿਹੜਾ ਇਹ ਇਕੱਠ ਹੋਇਆ, ਸ਼ੁਭੀ ਔਰ ਸ਼ੁਭਮ ਸ਼ਰਮਾ ਨੇ ਜਿਹੜਾ ਮਿਹਨਤ ਕਰਕੇ ਇਕੱਠ ਕੀਤਾ, ਇਹ ਤੋਂ ਸਾਬਤ ਹੋ ਗਿਆ ਵਾ ਕਿ ਗੋਲਡੀ ਦੇ ਜਾਣ ਦੇ ਨਾਲ ਧੂਰੀ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਫਾਇਦਾ ਹੋਇਆ। ਨੰਬਰ ਇੱਕ ਸੁਨੇਹਾ ਇਹ ਆ। ਨੰਬਰ ਦੋ ਸੁਨੇਹਾ ਕਿ ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਤੇਰਾਂ ਜ਼ੀਰੋ ਸੀਟਾਂ ਜਿੱਤੂੰਗਾ। ਅਗਰ ਉਹ ਤੇਰਾਂ ਜ਼ੀਰੋ ਸੀਟਾਂ ਸੀਟਾਂ ਜਿੱਤ ਰਿਹਾ ਸੀਗਾ ਤੇ ਫਿਰ ਦੂਜੀਆਂ ਪਾਰਟੀਆਂ ਚੋਂ ਡਿਫੈਕਟਰ ਕਿਉਂ ਲੈ ਕੇ ਆ ਰਿਹਾ ਹੈ ਬੰਦਾ? ਜਦੋਂ ਉਹ ਡਿਫੈਕਟਰ ਲਿਆਉਂਦਾ, ਜਦੋਂ ਗੋਲਡੀ ਨੂੰ ਕੁੱਟਿਆ ਉਹਨੇ, ਜਦੋਂ ਧੂਰੀ ਦੇ ਵਿੱਚ ਉਹਨੂੰ ਲੋੜ ਪੈ ਗਈ ਗੋਲਡੀ ਵਰਗੇ ਲੀਡਰ ਦੀ, ਮੈਂ ਉਦੋਂ ਸਮਝ ਗਿਆ ਕਿ ਭਗਵੰਤ ਮਾਨ ਨੇ ਆਪਣੀ ਹਾਰ ਕਬੂਲ ਲਈ ਆ। ਗੋਲਡੀ ਨੂੰ ਆਪਣੇ ਨਾਲ ਲੈਣਾ ਆਮ ਆਦਮੀ ਪਾਰਟੀ ਦਾ ਨਾ ਸਿਰਫ ਅ, ਜੋ ਉਹਨਾਂ ਨੇ ਸਿਧਾਂਤ ਬਣਾਏ ਸੀ ਉਹਨੂੰ ਜੁੱਤੀ ਥੱਲੇ ਰੌਂਦਿਆ, ਪਰ ਕੋਈ ਉਸ ਨੂੰ ਲੈਣ ਦੇ ਨਾਲ ਉਹਨਾਂ ਨੇ ਆਪਣੀ ਹਾਰ ਕਬੂਲ ਲਈ ਹੈ। ਤੀਸਰਾ ਸੁਨੇਹਾ ਸੰਗਰੂਰ ਦੀ ਲੜਾਈ ਦਾ ਇਹ ਹੈ ਕਿ ਜਿੱਦਣ ਸੰਗਰੂਰ ਦੀ ਫਤਵਾ ਇਸ ਮੌਜੂਦਾ ਸਰਕਾਰ ਦੇ ਖਿਲਾਫ ਆਵੇਗਾ, ਇੱਕ ਨਵੀਂ ਰਾਜਨੀਤੀ ਬਿਲਡ ਕੀਤੀ ਜਾਵੇਗੀ ਦੋ ਹਜ਼ਾਰ ਸਤਾਈ ਵਾਸਤੇ ਔਰ ਕਾਂਗਰਸ ਦਾ ਬੜਾ ਵੱਡਾ ਦਾਅਵਾ ਦੋ ਹਜ਼ਾਰ ਸਤਾਈ ਲਈ ਅ, ਸਾਡਾ ਤਿਆਰ ਹੋਵੇਗਾ। ਔਰ ਇੱਕ ਨਾਲ ਹੋਰ ਗੱਲ ਕਿ ਦੋ ਇਸ ਹਾਰ ਤੋਂ, ਸੰਗਰੂਰ ਦੀ ਸੀਟ ਹਾਰਨ ਤੋਂ ਬਾਅਦ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿਮਾਗ ਟਿਕਾਣੇ ਤੇ ਆਵੇਗਾ। ਉਹ ਅਗਰ ਇਸ ਫਤਵੇ ਨੂੰ ਅੱਛੇ ਤਰੀਕੇ ਨਾਲ ਸਮਝਣਗੇ ਤਾਂ ਉਹ ਬੰਦਿਆਂ ਵਾਂਗੂ ਕੰਮ ਕਰਨਗੇ, ਹਲੀਮੀ ਨਾਲ ਕੰਮ ਕਰਨਗੇ, ਲੋਕਾਂ ਦੇ ਘਰਾਂ ਤੱਕ ਪਹੁੰਚਣਗੇ ਔਰ ਲੋਕਾਂ ਦੀਆਂ ਗੱਲਾਂ ਸੁਣਨਗੇ, ਕਿਉਂਕਿ ਅੱਜ ਪਿਛਲੇ ਛੱਬੀ ਮਹੀਨਿਆਂ ਵਿੱਚ ਉਹਨਾਂ ਨੇ ਕਿਸੇ ਵਰਗ ਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਸਿਰਫ ਹੰਕਾਰ ਦੇ ਨਾਲ ਰਾਜ ਕੀਤਾ। ਉਹਨਾਂ ਨੇ ਥਰੂ ਸਿਰਫ ਪਬਲਿਸਿਟੀ ਆਪਣੀ ਸਰਕਾਰ ਪ੍ਰਚਾਰਨ ਦੇ ਅ, ਦਾ ਰਾਜ ਕੀਤਾ। ਉਹਨਾਂ ਨੇ ਜ਼ਮੀਨੀ ਹਕੀਕਤ, ਅੱਜ ਮੈਂ ਧੂਰੀ ਤੋਂ ਬੋਲ ਰਿਹਾ, ਮੈਨੂੰ ਦੱਸੋ ਤੁਸੀਂ ਕਿ ਭਗਵੰਤ ਮਾਨ ਕੋਈ ਪੰਜ ਅੱਛੇ ਪ੍ਰੋਜੈਕਟ ਗਿਣਾ ਸਕਦਾ ਧੂਰੀ ਵਾਸਤੇ? ਸ਼ੂਗਰ ਮਿਲ ਸੀਗੀ, ਉਹ ਬੰਦ ਹੋ ਗਈ। ਚੌਦਾਂ ਕਰੋੜ ਰੁਪਇਆ ਦੇਣਦਾਰੀ ਨਹੀਂ ਦਵਾ ਸਕਿਆ ਕਿਸਾਨਾਂ ਦੀ। ਰੇਲਵੇ ਲਾਈਨ ਦੇ ਉੱਤੇ ਫਾਟਕ ਇਹ ਨਹੀਂ ਬਣਾ ਸਕਿਆ, ਓਵਰ ਬ੍ਰਿਜ, ਕੋਈ ਕੰਮ ਬੱਸ ਸਟੈਂਡ ਤੱਕ ਨਹੀਂ ਬਣਾ ਸਕਿਆ। ਇਸ ਕਰਕੇ ਮੈਂ ਸਮਝਦਾ ਵਾਂ ਕਿ ਅੱਜ ਇਹ ਜਿਹੜਾ ਇਕੱਠ ਹੋਇਆ ਵਾ, ਇਹ ਇੱਕ ਸੰਕੇਤ ਆ ਇਹ ਅ, ਧੂਰੀ ਹਲਕੇ ਚੋਂ ਇੱਕ ਹਵਾ ਨਿਕਲ ਕੇ ਆ ਰਹੀ ਆ ਕਿ ਸ਼ਾਇਦ ਪੰਜਾਬ ਦਾ ਮੁੱਖ ਮੰਤਰੀ ਆਪਣੇ ਹਲਕੇ ਧੂਰੀ ਚੋਂ ਹਾਰਨ ਵੱਲ ਨੂੰ ਵਧ ਰਿਹਾ ਹੈ। ਉਹਨੇ ਜੋ ਕਹਿਣਾ ਸੀਗਾ, ਉਹ ਮੈਨੂੰ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਵਾ ਕਿ ਗੋਲਡੀ ਦੀ ਅ, ਆਮ ਆਦਮੀ ਪਾਰਟੀ ਜਾਣਾ is like a good riddance.
Gurmeet Singh
ਚੰਗਾ ਹੋਇਆ ਵਾ ਕਿ ਉਹ ਚਲੇ ਗਿਆ ਵਾ। ਉਹਦੇ ਜਾਣ ਦੇ ਨਾਲ ਜਿਹੜੇ ਨੌਜਵਾਨਾਂ ਨੂੰ ਦਬਾਇਆ ਜਾ ਰਿਹਾ ਸੀ, ਸ਼ੁਭੀ ਵਰਗਿਆਂ ਨੂੰ, ਜਿਨ੍ਹਾਂ ਨੂੰ ਪਾਰਟੀ ਇਹ ਸਮਝਦੀ ਸੀ ਕਿ ਸ਼ਾਇਦ ਐਮਐਲਏ ਆ ਤੇ ਪਤਾ ਨਹੀਂ ਉਹਦੇ ਪੱਲੇ ਕੀ ਆ, ਤੁਸੀਂ ਅੱਜ ਹਾਲ ਵਿੱਚ ਇਕੱਠ ਦੇਖ ਲਿਆ, ਇੱਥੋਂ ਪਤਾ ਲੱਗ ਗਿਆ ਕਿ ਅਸਲ ਕਾਂਗਰਸ ਜਿਹੜੀ ਆ, ਉਹ ਅੱਜ ਇੱਥੇ ਪਾਰਟੀ ਦੇ ਨਾਲ ਖੜੀ ਆ। ਉਹ ਅੱਜ ਸ਼ੁਭੀ ਨੇ ਇਹ ਇਸ ਨੂੰ ਸਥਾਪਿਤ ਕਰ ਦਿੱਤਾ ਕਿ ਧੂਰੀ ਦੀ ਕਾਂਗਰਸ ਜਿਹੜੀ ਆ, ਲੀਡਰਸ ਜਿੰਨੇ ਪਿੰਡਾਂ ਦੇ ਪੰਚ, ਸਰਪੰਚ, ਮਿਊਨਿਸਪਲ ਕਮੇਟੀ, ਆੜ੍ਹਤੀਏ, ਇਹ ਸਾਰੇ ਜਿਹੜੇ ਨੇ ਇਹ ਪਾਰਟੀ ਦੇ ਨਾਲ ਖੜੇ ਨੇ ਤੇ ਗੋਲਡੀ ਦੇ ਨਾਲ ਇਹਨਾਂ ਵਿੱਚੋਂ ਕੋਈ ਵੀ ਨਹੀਂ ਗਿਆ। ਦੇਖੋ, ਪਹਿਲੀ ਗੱਲ ਤਾਂ ਕਿਸੇ ਦਾ ਆਰਗੇਨਾਈਜ਼ਡ ਇਕੱਠ ਹੋ ਰਿਹਾ ਵਾ ਪਿੰਡ ਲੱਡੇ ਦੇ ਵਿੱਚ, ਉੱਥੇ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਸੌ ਔਰਤ ਤੇ ਬੰਦੇ ਬੈਠੇ ਨੇ। ਤੁਸੀਂ ਕਿਸੇ ਦੇ ਪ੍ਰੋਗਰਾਮ ਵਿੱਚ ਆਣ ਕੇ ਤਾੜੀਆਂ ਮਾਰਦੇ ਆਉਂਦੇ, ਖੱਲਲ ਪਾਉਣ ਦੇ ਆਉਂਦੇ, ਉੱਚੀ ਉੱਚੀ ਬੋਲਦੇ ਆਉਂਦੇ, ਕੀ ਸ਼ੋਭਦਾ ਵਾ? ਅਗਰ ਉਸਨੇ ਮੇਰੇ ਨਾਲ ਕੋਈ ਗੱਲ ਕਰਨੀ ਸੀ, ਮੇਰੇ ਨਾਲ ਟੈਲੀਫੋਨ ਕਾਲ ਕਰਦੀ ਜਾਂ ਕਰਦਾ ਤੇ ਮੈਂ ਉਹਨੂੰ ਮਿਲਦਾ ਤੇ ਮੈਂ ਮਿਲ ਕੇ ਉਹਦੀ ਗੱਲ ਸੁਣਦਾ। ਜਦੋਂ ਉਹ ਧੱਕੇ ਨਾਲ ਆ ਗਏ ਅੰਦਰ ਸਾਰੇ, it it was because ਉਹ ਤਾਂ ਇਹ ਤਾਂ ਬਦਮਾਸ਼ੀ ਵਾਲੀ ਗੱਲ ਹੈ ਨਾ। ਮੈਂ ਤਾਂ ਫਿਰ ਵੀ ਮਾਈਕ ਦੇ ਦਿੱਤਾ ਸੀ ਉਹਦਾ ਕਿਆ ਲੈ ਲਾ ਮਾਈਕ, ਪਰ ਜਦੋਂ ਇਦਾਂ ਦੀ ਕੋਈ ਹਰਕਤ ਕਰਦਾ, ਇਹਦਾ ਆਟੋਮੈਟਿਕ ਰਿਐਕਸ਼ਨ ਹੁੰਦਾ। ਖੈਰੇ ਦੇ ਵਾਸਤੇ ਗੱਲ ਥੋੜੋ, ਜੇ ਸੌ ਬੰਦਾ ਉਹ ਕਵੇ ਉਹਨੂੰ ਕ- ਕਿ ਤੁਸੀਂ ਇਸ ਪੰਡਾਲ ਵਿੱਚ ਨਾ ਰਹੋ, ਉਹਦੇ 'ਚ ਖੈਰਾ ਕੀ ਕਰ ਸਕਦਾ ਸੀ?
ਗੁਰਮੀਤ ਗੁਰਮੀਤ ਸਿੰਘ ਮੀਤ ਹੇਅਰ ਦਾ ਕਹਿਣਾ ਕਿ ਪ- ਖਹਿਰਾ ਸਾਹਿਬ ਨੂੰ ਦਸ ਪਿੰਡਾਂ ਦਾ ਨਾਮ ਨਹੀਂ ਪਤਾ, ਬਾਰ-ਬਾਰ ਤਵਾ ਲਾ ਰਹੇ।
ਉਹ ਮੈਂ ਬਹੁਤ ਵਾਰੀ ਕਹਿ ਚੁੱਕਾ, ਇਹ ਇਹ ਬੜਾ ਇੱਕ ਨਾਮਾਤਰ ਇਸ਼ੂ ਆ। ਪਾਰਲੀਮੈਂਟ ਵਿੱਚ ਬਹੁਤ ਵੱਡੇ ਇਸ਼ੂ, ਜੋ ਮਾਲਵੇ ਦੀ ਧਰਤੀ ਤੇ ਕੈਂਸਰ ਫੈਲ ਰਿਹਾ ਹੈ, ਜੋ ਸਾਡਾ ਘੱਗਰ ਦਰਿਆ ਦਰਿਆ ਤਬਾਹੀ ਕਰ ਰਿਹਾ ਹੈ, ਜੋ ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਜੋ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਕਿਸਾਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈ, ਸ਼ੁਭਕਰਨ ਦਾ ਕਤਲ ਕੀਤਾ ਜਾ ਰਿਹਾ, ਸ਼ੁ- ਸ- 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 ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਬਹੁਤ ਇੰਪੋਰਟੈਂਟ ਇਸ਼ੂ ਨੇ, that is irrelevant question.
ਸ਼ੁਭੀ ਨੂੰ
ਦੇਖੋ, ਗੱਲ ਇਹ ਆ ਕਿ ਜੇ ਤਾਂ ਇੰਡੀਆ ਅਲਾਈਅੰਸ ਦੀ ਸਰਕਾਰ ਬਣ ਗਈ ਤੇ ਫਿਰ ਇਹ ਮੰਨ ਕੇ ਚੱਲੋ ਕਿ ਅਸੀਂ ਅ, ਸੰਗਰੂਰ ਜ਼ਿਲ੍ਹੇ ਵਿੱਚ ਔਰ ਧੂਰੀ ਸਮੇਤ ਪਾਏਦਾਰ ਗੱਲਾਂ ਕਰਾਂਗੇ। Now suppose if we do not have the Government of India ਤੇ ਮੈਂ ਇਕੱਲਾ ਮੈਂਬਰ ਪਾਰਲੀਮੈਂਟ ਬਣਦਾ, ਫਿਰ ਜਿਹੜਾ ਮੈਂਬਰ ਆਫ ਪਾਰਲੀਮੈਂਟ ਦੇ ਅਧਿਕਾਰ ਖੇਤਰ ਵਿੱਚ ਐਮਪੀ ਲੈਡ ਤੋਂ ਲੈ ਕੇ ਵਿਜੀਲੈਂਸ ਮੋਨੀਟਰਿੰਗ ਕਮੇਟੀ, ਤਿੰਨ ਜ਼ਿਲ੍ਹਿਆਂ ਦਾ ਮੈਂ ਚੇਅਰਮੈਨ ਹੋਊਂਗਾ। I will ensure accountability, I will ensure ਕਿ ਕੋਈ ਅਫਸਰ ਗਲਤ ਕੰਮ ਨਾ ਕਰੇ, ਲੋਕਾਂ ਦਾ ਪੈਸਾ ਲੋਕਾਂ ਦੇ ਘਰਾਂ ਤੱਕ, ਪਿੰਡਾਂ ਤੱਕ ਸਹੀ ਪਹੁੰਚੇ, ਕਿਉਂਕਿ ਬਹੁਤ ਲੁੱਟ ਖਸੁੱਟ ਹੋ ਰਹੀ ਆ। ਸ਼ਾਇਦ ਪੁਰਾਣੇ ਐਮਪੀਆਂ ਨੇ ਵਿਜੀਲੈਂਸ ਮੋਨੀਟਰਿੰਗ ਕਮੇਟੀ, ਜਿਹਦੇ ਵਿੱਚ ਡੀਸੀ, ਐਸਐਸਪੀ, ਸਾਰੀ ਐਡਮਿਨਿਸਟ੍ਰੇਸ਼ਨ ਥੱਲੇ ਆ, they did not they did not utilize that platform very effectively. ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ, ਪਰ ਇੱਕ ਗੱਲ ਮੰਨ ਕੇ ਚੱਲੋ, ਮੈਂ ਤਾਂ ਮੈਂ ਤਾਂ ਆਪ ਇਸੇ ਜਦੋਜਹਿਦ ਚੋਂ ਪੈਦਾ ਹੋਇਆ। ਮੈਂ ਆਪ ਕਦੀ ਜ਼ਿੰਦਗੀ 'ਚ ਕਿਸੇ ਤੋਂ ਮੰਗਿਆ ਨਹੀਂ ਔਰ ਮੈਂ ਲੋਕਾਂ ਦੇ ਕਚਹਿਰੀ ਵਿੱਚ ਜੂਝਦੇ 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 ਤਿੰਨ ਵਾਰ ਐਮਐਲਏ ਬਣਿਆ, ਇੱਕ ਵਾਰ ਲੀਡਰ ਆਫ ਆਪੋਜੀਸ਼ਨ ਬਣਿਆ ਔਰ ਬਿਨਾਂ ਟਿਕਟ ਮੰਗੇ ਮੈਂ ਸੰਗਰੂਰ 'ਚ ਇੱਥੇ ਪਹੁੰਚਾ। ਸੁੱਬੀ ਨੂੰ ਮੈਂ ਇਹ ਕਹੂੰਗਾ ਕਿ ਆਪਣੇ ਮਿਹਨਤ ਨਾਲ ਕੰਮ ਕਰੋ, ਹਰ ਪਾਰਟੀ ਕੰਮ ਨੂੰ ਦੇਖ ਰਹੀ ਆ। ਅੱਜ ਵਾਲਾ ਇਕੱਠ ਜਿਹੜਾ ਇਹ it will not go unnoticed. ਇਹ ਸਾਰੀ ਸਾਡੀ ਪਾਰਟੀ ਤੱਕ ਗੱਲ ਪਹੁੰਚੇਗੀ। ਇਲੈਕਸ਼ਨ ਤੋਂ ਉਪਰੰਤ ਮੈਂ ਸਾਰੀ ਪਾਰਟੀ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਬਣਦਾ ਸਥਾਨ ਉਹ ਆਟੋਮੈਟਿਕਲੀ ਮਿਲਣਾ, ਕੋਈ ਰੋਕ ਨਹੀਂ ਸਕਦਾ।
ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡਾਂ ਦੇ ਵਿੱਚ?
ਪਿੰਡਾਂ 'ਚ ਵੀ ਧੂਰੀ 'ਚ ਧੂਰੀ 'ਚ ਪਿੰਡ ਧੂਰੀ 'ਚ ਮਾਹੌਲ ਬੜਾ ਅੱਛਾ ਜੀ।